ਪੰਜਾਬ ਸਰਕਾਰ ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਮੁੱਖ ਮੰਤਰੀ ਪੰਜਾਬ ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਅੱਜ ਠੇਕਾ ਮੁਲਾਜ਼ਮ ਸੰਘਰਸ਼ ਕਮੇਟੀ ਦੇ ਕਾਲ ਤੇ ਠੇਕਾ ਮੁਲਾਜ਼ਮ, ਆਊਟਸੋਰਸ ਮੁਲਾਜ਼ਮ ਇਕੱਠੇ ਹੋ ਕੇ ਦੌਲਤਪੁਰ ਚੌਂਕ ਗਿਆਨ ਸਿੰਘ ਵਿਖੇ ਭਗਵੰਤ ਮਾਨ ਦਾ ਅਰਥੀ ਫੂਕ ਮੁਜ਼ਾਹਰਾ ਕਰਨ ਲਈ ਕਿਉਂ ਮਜਬੂਰ ਹੋਏ ਆ? ਕਿਉਂਕਿ ਇਸ ਭਗਵੰਤ ਮਾਨ ਦੀ ਸਰਕਾਰ ਨੂੰ ਅੱਜ ਤੋਂ ਲਗਭਗ ਢਾਈ ਸਾਲ ਬਣੀ ਨੂੰ ਹੋ ਗਏ ਆ, ਪਰ ਲਾਰਾ ਲੱਪਾ ਲਾ ਕੇ ਦੋ ਢਾਈ ਸਾਲ ਲੰਘਾਤੇ ਸਰਕਾਰ ਨੇ। ਕਿਸੇ ਠੇਕਾ ਮੁਲਾਜ਼ਮ, ਕਿਸੇ ਰੈਗੂਲਰ ਮੁਲਾਜ਼ਮ, ਕਿਤੇ ਆਊਟਸੋਰਸ ਮੁਲਾਜ਼ਮ ਨਾਲ ਮੀਟਿੰਗ ਕਰਨ ਤੋਂ ਭੱਜਦਾ ਰਿਹਾ ਹੈ। ਇੱਕੀ ਮੀਟਿੰਗਾਂ ਦੇਣ ਤੋਂ ਬਾਅਦ ਵੀ ਇੱਕ ਵੀ ਮੀਟਿੰਗ ਇਸ ਭਗਵੰਤ ਮਾਨ ਨੇ ਨਹੀਂ ਕੀਤੀ। ਪਰ ਜਦੋਂ ਲੋਕ ਸਭਾ ਦੀਆਂ ਚੋਣਾਂ ਤੇਰਾਂ ਜਿੱਤਣ ਨੂੰ ਕਹਿੰਦਾ ਸੀਗਾ, ਪਰ ਲੋਕਾਂ ਦੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਇਸ ਨੂੰ ਦਸ ਸੀਟਾਂ ਹਰਵਾ ਦਿੱਤੀਆਂ ਤੇ ਤਿੰਨ ਸੀਟਾਂ ਤੇ ਰੋਕ ਦਿੱਤਾ। ਉਹ ਤੋਂ ਬਾਅਦ ਜਦੋਂ ਜਲੰਧਰ ਦੀ ਜਿਮਣੀ ਚੋਣਾਂ ਆਈਆਂ, ਫਿਰ ਇਹਨੂੰ ਮੁਲਾਜ਼ਮਾਂ ਦੀ ਯਾਦ ਆਈ ਹੈ ਵੀ ਮੁਲਾਜ਼ਮ ਚੋਣਾਂ ਦੇ ਵਿੱਚ ਚੰਗੀ ਭੂਮਿਕਾ ਨਿਭਾ ਸਕਦੇ ਨੇ, ਕਿਉਂਕਿ ਹਰ ਜਥੇਬੰਦੀ ਨੇ ਉੱਥੇ ਰੋਸ ਮਾਰਚ, ਝੰਡਾ ਮਾਰਚ ਰੱਖਿਆ ਹੋਇਆ ਸੀਗਾ। ਇਦਾਂ ਹੀ ਭਗਵੰਤ ਮਾਨ ਨੇ ਠੇਕਾ ਮੁਲਾਜ਼ਮਾਂ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਜਿਹੜੇ ਆਊਟਸੋਰਸ, ਕੰਟਰੈਕਟ ਤੇ ਇਨਲਿਸਟ ਮੁਲਾਜ਼ਮ ਹੈ, ਹਰ ਤਰ੍ਹਾਂ ਦੇ ਕੱਚੇ ਮੁਲਾਜ਼ਮ ਮਹਿਕਮੇ 'ਚ ਲੈ ਕੇ ਪੱਕੇ ਕੀਤੇ ਜਾਣਗੇ ਤੇ ਤੁਹਾਨੂੰ ਜਿਹੜੀ ਵੀਹ ਤਰੀਕ ਦੀ ਮੀਟਿੰਗ ਦਿੱਤੀ ਜਾਂਦੀ ਹੈ। ਇੱਦਾਂ ਹੀ ਰੈਗੂਲਰ ਮੁਲਾਜ਼ਮਾਂ ਦੀਆਂ ਮੀਟਿੰਗਾਂ ਕਰਕੇ ਉਹਨਾਂ ਨੂੰ ਆਉਣ ਵਾਲੀ ਪੱਚੀ ਤਰੀਕ ਦੀ ਮੀਟਿੰਗ ਦਿੱਤੀ ਗਈ ਸੀਗੀ, ਪਰ ਅੱਜ ਠੇਕਾ ਮੁਲਾਜ਼ਮਾਂ ਨੂੰ ਵੀਹ ਤਰੀਕ ਦੀ ਮੀਟਿੰਗ ਤੋਂ ਭੱਜਣ ਕਰਕੇ ਪੰਜਾਬ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ, ਜਿਸ ਵਿੱਚ ਤਲਵਾੜੇ ਦੇ ਵਿੱਚ ਵੀ ਅੱਜ ਲਾ ਮਿਸਾਲ ਵੱਡਾ ਅਰਥੀ ਮੁਜ਼ਾਹਰਾ ਕੀਤਾ ਗਿਆ ਅਤੇ ਭਗਵੰਤ ਮਾਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਅੱਜ ਤੋਂ ਬਾਅਦ ਤੂੰ ਮੁਲਾਜ਼ਮਾਂ ਦੇ ਨਾਲ ਮੀਟਿੰਗ ਨਾ ਕੀਤੀ, ਕੱਚੇ ਮੁਲਾਜ਼ਮ ਮਹਿਕਮੇ ਲੈ ਕੇ ਪੱਕੇ ਨਾ ਕੀਤੇ, ਡੀਏ ਦਾ ਪ੍ਰਬੰਧ ਨਾ ਕੀਤਾ, ਪੇ ਕਮਿਸ਼ਨ ਦੀ ਰਿਪੋਰਟ ਜਾਰੀ ਨਾ ਕੀਤੀ, ਪੁਰਾਣੀ ਪੈਨਸ਼ਨ ਬਹਾਲ ਨਾ ਕੀਤੀ, ਤੇ ਸਾਰੇ ਮੁਲਾਜ਼ਮ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਤੇਰੀ ਇੱਟ ਨਾਲ ਇੱਟ ਵਜਾਉਣ ਲਈ ਮਜਬੂਰ ਹੋਣਗੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪਿਛਲੇ ਸਮੇਂ ਲਗਾਤਾਰ ਜਿਹੜੀ ਹੈ ਢਾਈ ਸਾਲਾਂ ਤੋਂ ਭਗਵੰਤ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਆ ਬਾਨਵੇਂ ਸੀਟਾਂ ਦੇ ਨਾਲ ਤੇ ਲਗਾਤਾਰ ਇਸ਼ਤਿਹਾਰ ਲਗਾ ਕੇ ਕਹਿ ਰਹੀ ਹੈ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਿੱਤਾ, ਪਰ ਜ਼ਮੀਨੀ ਸਤਰ ਦੇ ਉੱਪਰ ਇੱਕ ਵੀ ਕੱਚਾ ਮੁਲਾਜ਼ਮ ਪੱਕਾ ਨਹੀਂ ਕੀਤਾ। ਤੇ ਲਗਾਤਾਰ ਜਿਹੜਾ ਠੇਕਾ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਸਾਂਝਾ ਮੋਰਚਾ ਆ, ਉਹਨਾਂ ਨੂੰ ਇੱਕੀ ਵਾਰ ਮੀਟਿੰਗਾਂ ਦਿੱਤੀਆਂ, ਪਰ ਇੱਕੀ ਵਾਰ ਭਗਵੰਤ ਮਾਨ ਸਰਕਾਰ ਮੀਟਿੰਗਾਂ ਤੋਂ ਭੱਜ ਗਈ ਹੈ। ਤੇ ਪਿਛਲੀ ਜਲੰਧਰ ਦੀ ਜਿਮਨੀ ਚੋਣ ਦੇ ਦੌਰਾਨ ਇੱਕ ਤਰੀਕ ਨੂੰ ਫਗਵਾੜੇ ਮੀਟਿੰਗ ਕਰਕੇ ਇਹ ਗੱਲ ਕਹੀ ਵੀ ਜਿੰਨੇ ਵੀ ਠੇਕੇਦਾਰਾਂ ਦੇ ਅੰਦਰ ਆਂਦੇ ਕੱਚੇ ਮੁਲਾਜ਼ਮ ਹੈ, ਚਾਹੇ ਕੰਪਨੀਆਂ ਦੇ ਅੰਦਰ ਆਂਦੇ ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਮਹਿਕਮਿਆਂ ਦੇ ਅੰਦਰ ਲੈ ਕੇ ਪੱਕਾ ਕੀਤਾ ਜਾਊਗਾ ਤੇ ਵੀਹ ਤਰੀਕ ਅਗਲੀ ਮੀਟਿੰਗ ਦਿੱਤੀ। ਪਰ ਜਿਮਨੀ ਚੋਣ ਜਿੱਤ ਕੇ ਭਗਵੰਤ ਮਾਨ ਹੁਣ ਜਲੰਧਰ ਤੋਂ ਫਰਾਰ ਹੋ ਗਿਆ। ਤੇ ਜ਼ਮੀਨੀ ਹਕੀਕਤ ਇਹ ਹੈ ਵੀ ਜਿਹੜੇ ਪੱਕੇ ਕਰਨ ਦੀ ਗੱਲ ਕੀਤੀ ਸੀ ਸਰਕਾਰ ਨੇ, ਉਹ ਹੁਣ ਹੋ ਨਹੀਂ ਰਿਹਾ ਤੇ ਮੀਟਿੰਗਾਂ ਤੋਂ ਵੀ ਜਿਹੜਾ ਹੈ ਭਗਵੰਤ ਮਾਨ ਭੱਜ ਗਿਆ। ਅੱਜ ਠੇਕਾ ਜਿਹੜਾ ਮੁਲਾਜ਼ਮ ਸਾਂਝਾ ਸੰਘਰਸ਼ ਮੋਰਚਾ ਹੈ, ਉਹਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਪੁਤਲਾ ਫੂਕ ਮੁਜ਼ਾਹਰਿਆਂ ਦਾ ਸੱਦਾ ਦਿੱਤਾ ਗਿਆ। ਉਹਦੇ ਚੱਲਦੇ ਹੀ ਮੁਕੇਰੀਆਂ ਹਾਈਡਲ ਦੇ ਉੱਪਰ ਕੰਮ ਕਰਦੇ ਨੌਜਵਾਨਾਂ ਦੇ ਵੱਲੋਂ, ਕੱਚੇ ਮੁਲਾਜ਼ਮਾਂ ਦੇ ਵੱਲੋਂ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ Talwara ਗਿਆਨ ਸਿੰਘ ਚੌਂਕ ਦੇ ਵਿੱਚ ਪੁਤਲਾ ਫੂਕ ਮੁਜ਼ਾਹਰਾ ਕੀਤਾ ਤੇ ਨਾਲ ਹੀ ਇੱਥੇ ਪੁਤਲਾ ਫੂਕ ਕੇ ਚੇਤਾਵਨੀ ਵੀ ਦਿੱਤੀ ਹੈ ਵੀ ਸਰਕਾਰ ਕੱਚੇ ਮੁਲਾਜ਼ਮਾਂ ਦੇ ਨਾਲ ਮੀਟਿੰਗ, ਪੈਰਲਲ ਮੀਟਿੰਗ ਕਰਕੇ ਪੂਰੇ ਪੰਜਾਬ ਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੇ, ਇਸ ਮਸਲੇ ਦਾ ਪੂਰਨ ਹੱਲ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖਾ ਜਿਹੜਾ ਐਕਸ਼ਨ ਜਿਹੜੇ ਆ, ਹੋਰ ਤਿੱਖਾ ਸੰਘਰਸ਼ ਜਿਹੜਾ ਕੱਚੇ ਮੁਲਾਜ਼ਮਾਂ ਦੇ ਵਿੱਚ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਕੀਤਾ ਜਾਊਗਾ ਤੇ ਜਿੱਥੇ ਵੀ ਜਿਹੜੀਆਂ ਜਿਮਨੀ ਚੋਣਾਂ ਹੋਣਗੀਆਂ, ਉਹਨਾਂ ਚੋਣਾਂ ਦੇ ਵਿੱਚ ਤਿੱਖੇ ਤੌਰ ਤੇ ਇੰਜੈਕਸ਼ਨ ਕੀਤੇ ਜਾਣਗੇ ਤੇ ਪੰਜਾਬ ਸਰਕਾਰ ਨੂੰ ਇਹ ਗੱਲ ਜਤਾਈ ਜਾਊਗੀ ਵੀ ਜਿੱਥੇ ਇੱਕੀ ਇੱਕੀ ਮੀਟਿੰਗਾਂ ਦੇ ਕੇ ਸਰਕਾਰ ਭੱਜੀ ਹੈ, ਜਲੰਧਰ ਦੇ ਵਿੱਚ ਮੀਟਿੰਗਾਂ ਦੇ ਕੇ ਸਰਕਾਰ ਭੱਜੀ ਹੈ, ਹੁਣ ਸਰਕਾਰ ਨੂੰ ਨਹੀਂ ਭੱਜਣ ਦਿੱਤਾ ਜਾਊਗਾ। ਜਾਂ ਤਾਂ ਪੰਜਾਬ ਭਰ ਦੇ ਕੱਚੇ ਮੁਲਾਜ਼ਮ ਪੱਕੇ ਹੋਣਗੇ ਜਾਂ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਰਹੂਗੀ। ਧੰਨਵਾਦ ਜੀ।